ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਣਗੇ ਤੇ ਬਹੁਤ ਹੀ ਜ਼ਿਆਦਾ ਵਧੀਆ ਤੇ ਤੰਦਰੁਸਤ ਹੋਣਗੇ। ਠੀਕ ਹੈ ਜੀ, ਤੇ ਆਪਣੀ ਵੀਡੀਓ ਅੱਜ ਆ ਗਈ ਹੈ ਤੇ ਅੱਜ ਮੈਂ ਇੱਕ ਪ੍ਰੋਡਕਟ ਦਾ ਰਿਵਿਊ ਲੈ ਕੇ ਆਈ ਹਾਂ ਤੁਹਾਡੇ ਲਈ। ਹਾਂਜੀ, ਤੇ ਇਹ ਬਹੁਤ ਜ਼ਿਆਦਾ viral product ਹੋ ਰਿਹਾ, ਜਿਵੇਂ ਤੁਸੀਂ ਟਾਈਟਲ ਤੇ ਥੰਬਨੇਲ 'ਚ ਦੇਖ ਹੀ ਲਿੱਤਾ ਹੈ ਨਾ। ਤੇ ਵੀਡੀਓ ਨੂੰ ਆਪਾਂ ਜ਼ਿਆਦਾ ਲੰਬੀ ਨਹੀਂ ਕਰਦੇ, ਸਿੱਧਾ ਟੌਪਿਕ ਤੇ ਆਉਂਦੇ ਹਾਂ, ਠੀਕ ਹੈ। ਪਰ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤੇ ਤੁਹਾਨੂੰ ਮੇਰਾ ਕੰਟੈਂਟ ਜਿਹੜਾ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਮੇਰੇ ਚੈਨਲ ਨੂੰ, ਤਾਂ ਕਿ ਹੋਰ ਵੀ ਤੁਸੀਂ ਵਧੀਆ ਵਧੀਆ ਐਵੇਂ ਦੀ ਵੀਡੀਓ ਦੇਖ ਸਕੋ ਤੇ ਮੈਂ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰ ਸਕਾਂ, ਠੀਕ ਹੈ। ਕਿਹੜੀ ਚੀਜ਼ ਕੰਮ ਦੀ ਹੈਗੀ ਹੈ ਤੇ ਕਿਹੜੀ ਨਹੀਂ, ਮੈਂ ਤੁਹਾਨੂੰ ਇਹ ਦੱਸੂੰਗੀ ਆਪਣੇ ਚੈਨਲ ਤੇ। ਹੋਮਮੇਡ ਰੈਮਡੀਜ਼ ਵੀ ਦੱਸਦੀ ਹਾਂ ਆਪਣੇ ਚੈਨਲ ਤੇ, ਤੇ ਸਕਿਨ ਬਾਰੇ ਵੀ ਜਿੰਨਾ ਕੁ ਮੈਨੂੰ ਐਕਸਪੀਰੀਅੰਸ ਹੈ ਓਨਾ ਕੁ ਮੈਂ ਤੁਹਾਨੂੰ ਦੱਸਦੀ ਹਾਂ, ਠੀਕ ਹੈ। ਤੇ ਮੇਰੇ ਨਾਲ ਜੁੜਨ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲੋ ਜੀ, ਆਪਾਂ ਵੀਡੀਓ ਲੰਬੀ ਨਹੀਂ ਕਰਦੇ, ਸਿੱਧਾ ਟੌਪਿਕ ਤੇ ਆਉਂਦੇ ਹਾਂ। ਤੇ ਮੈਂ ਅੱਜ ਗੱਲ ਕਰਨ ਲੱਗੀ ਹਾਂ ਆਹ ਵਾਲੇ ਪਿਲਗ੍ਰਿਮ ਦੇ ਸ਼ੈਂਪੂ ਦੀ। ਤੇ ਪਹਿਲਾਂ ਮੈਂ ਤਾਂ ਤੁਹਾਨੂੰ ਨਾਂ ਦੱਸ ਦਿੰਦੀ ਹਾਂ, ਇਹ ਪਿਲਗ੍ਰਿਮ ਦਾ ਜਿਹੜਾ ਬ੍ਰਾਂਡ ਹੈ ਪਿਲਗ੍ਰਿਮ ਹੈ, ਠੀਕ ਹੈ। ਤੇ ਇਹ ਸਮੂਥਿੰਗ ਸ਼ੈਂਪੂ ਹੈ ਵਿਦ ਕੈਰੇਟਿਨ, ਠੀਕ ਹੈ। ਜਿਵੇਂ ਆਪਾਂ ਪਾਰਲਰ 'ਚ ਜਾਂਦੇ ਹਾਂ, ਕੈਰੇਟਿਨ ਕਰਵਾਉਂਦੇ ਹਾਂ, ਹੈ ਨਾ, ਉਹ 'ਤੇ ਕਿੰਨੇ ਜ਼ਿਆਦਾ ਪੈਸੇ ਖਰਚ ਹੁੰਦੇ ਨੇ। ਤੇ ਇਹ ਕਲੇਮ ਕਰਦਾ ਵੀ ਤੁਹਾਨੂੰ ਪਾਰਲਰ ਵਗੈਰਾ 'ਚ ਜਾਣ ਦੀ ਹੁਣ ਲੋੜ ਨਹੀਂ ਹੈਗੀ। ਇਹ 10 ਗੁਣਾ ਸਮੂਥ ਕਰਦਾ ਤੁਹਾਡੇ ਹੇਅਰ ਨੂੰ ਸਿਰਫ ਪਹਿਲੀ ਵਾਰ ਹੇਅਰ ਵਾਸ਼ ਕਰਨ ਨਾਲ, ਠੀਕ ਹੈ। ਤੇ ਪਹਿਲੀ ਵਾਰ ਆਪਾਂ ਨੇ ਵਾਸ਼ ਕਰ ਲਿਆ ਇਹਨੂੰ। ਤੇ ਮੈਂ ਇਹਨੂੰ ਵੈਸੇ ਵਰਤਣਾ ਨਹੀਂ ਸੀ ਚਾਹੁੰਦੀ ਹੈਗੀ, ਕਿਉਂਕਿ ਇਹ ਮੇਰੀ ਇੱਕ ਫਰੈਂਡ ਨੇ ਮੰਗਾਇਆ ਸੀ ਤੇ ਬਾਏ 1 ਗੈਟ 1 ਫ੍ਰੀ ਦਾ ਆਫਰ ਚੱਲ ਰਿਹਾ ਸੀ ਤੇ ਅਸੀਂ ਅੱਧੇ ਅੱਧੇ ਪੈਸੇ ਪਾ ਕੇ ਆਪਣਾ ਇਹ ਮੰਗਵਾ ਲਿਆ, ਹੈ ਨਾ। ਤੇ ਅਸੀਂ ਦੇਖਿਆ ਦੋਨੇ ਯੂਜ਼ ਕਰਦੇ ਹਾਂ, ਤੇ ਫਿਰ ਉਹਨੇ ਇੱਕ ਸ਼ੈਂਪੂ ਲੈ ਲਿਆ ਤੇ ਇੱਕ ਆਹ ਮੈਂ ਲੈ ਲਿਆ। ਤੇ ਮੈਂ ਇਹਨੂੰ ਯੂਜ਼ ਵੀ ਕੀਤਾ ਏ, ਮੈਂ ਰਾਤ ਹੀ ਆਪਣਾ ਹੇਅਰ ਵਾਸ਼ ਕੀਤਾ ਏ। ਤੇ ਮੈਂ ਸੋਚਿਆ ਹੁਣ ਇਹਦੇ 'ਤੇ ਲਿਖਿਆ ਹੋਇਆ ਵੀ 10 ਗੁਣਾ, ਆਹ ਦੇਖੋ, 10 ਗੁਣਾ ਆਪਣੇ ਹੇਅਰ ਨੂੰ ਸਮੂਥ ਕਰਦਾ, ਉਹ ਵੀ ਇੱਕ ਵਾਸ਼ ਨਾਲ। ਤੇ ਰਿਵਿਊ ਤਾਂ ਫਿਰ ਪਹਿਲੇ ਵਾਸ਼ ਤੋਂ ਬਾਅਦ ਹੀ ਦੇਣਾ ਬਣਦਾ ਹੈ ਨਾ, ਵੀ ਆਪਾਂ ਹੁਣ ਪਤਾ ਤਾਂ ਲੱਗਿਆ ਆਪਾਂ ਨੂੰ ਵੀ ਆਪਾਂ ਪਹਿਲੇ ਵਾਸ਼ 'ਚ ਇਹਨੇ ਸਮੂਥ ਕਰਿਆ ਇਹ 10 ਗੁਣਾ ਆਪਣੇ ਹੇਅਰ ਨੂੰ ਜਾਂ ਨਹੀਂ ਕਰਿਆ। ਤੇ ਇਹੀ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ। ਤੇ ਮੈਂ ਇਹਦੇ ਬਾਰੇ ਥੋੜ੍ਹਾ ਜਿਹਾ ਤੁਹਾਨੂੰ ਦੱਸ ਦਿੰਦੀ ਹਾਂ, ਹੈ ਨਾ। ਇਹ ਜਿਹੜਾ ਸ਼ੈਂਪੂ ਹੈ, ਇਹ ਕਲੇਮ ਕਰਦਾ ਕਿ ਇਹ ਤੁਹਾਡੇ ਵਾਲਾਂ ਨੂੰ 10 ਗੁਣਾ ਸਮੂਥ ਕਰਦਾ, ਠੀਕ ਹੈ, ਤੇ ਵਿਦ ਕੈਰੇਟਿਨ ਦੇ ਨਾਲ। ਤੇ ਇਹ ਸਲਫੇਟ ਤੇ ਪੈਰਾਬਿਨ ਫਰੀ ਹੈ, ਠੀਕ ਹੈ ਜੀ। ਇਹਦੇ 'ਤੇ ਲਿਖਿਆ ਹੋਇਆ 10 ਗੁਣਾ ਸਮੂਥ ਕਰਦਾ ਤੇ ਇਹ ਤੁਹਾਡੇ ਹੇਅਰ ਨੂੰ ਸਮੂਥ ਸਮੂਥ ਹੇਅਰ ਬਣਾਉਂਦਾ, ਹੈਲਦੀ ਸਕੈਲਪ ਰੱਖਦਾ ਤੁਹਾਡੀ, ਠੀਕ ਹੈ। ਤੇ ਤੁਹਾਡੇ ਵਾਲਾਂ 'ਚ ਸ਼ਾਈਨ ਪ੍ਰੋਵਾਈਡ ਕਰਦਾ, ਸ਼ਾਈਨ ਇਨਹੈਂਸ ਕਰਦਾ ਤੁਹਾਡੇ ਵਾਲਾਂ 'ਚ, ਇਹ ਕਲੇਮ ਕਰਦਾ ਜੀ, ਠੀਕ ਹੈ। ਇਨਗਰੀਡੀਐਂਟ ਦੀ ਸਾਰੀ ਲਿਸਟ ਜਿਹੜੇ ਜਿਹੜੇ ਨੇ ਪਿੱਛੇ ਦਿੱਤੀ ਹੋਈ ਆ, ਠੀਕ ਹੈ, ਇਹ ਆਪਾਂ ਨਹੀਂ ਦੱਸਣੀ, ਤੁਸੀਂ ਆਪੇ ਜੇ ਯੂਜ਼ ਕਰਨਾ ਤਾਂ ਜ਼ਰੂਰ ਪੜ੍ਹ ਲਿਓ। ਵੈਸੇ ਇਹ ਜਿੱਥੇ ਤੱਕ ਲੱਗਦਾ ਕਿ ਸੇਫ ਆ ਆਪਣੇ ਹੇਅਰ ਲਈ, ਠੀਕ ਹੈ। ਤੇ ਆਪਾਂ ਅੱਜ ਮੇਨ ਗੱਲ ਕਰਨੀ ਹੈ ਕਿ ਇਹ ਆਪਣੇ ਵਾਲਾਂ ਨੂੰ ਸਮੂਥ ਕਰਦਾ ਜਾਂ ਨਹੀਂ ਕਰਦਾ, ਠੀਕ ਹੈ ਜੀ। ਚਲੋ ਸਿੱਧਾ ਟੌਪਿਕ ਤੇ ਆਉਂਦੇ ਹਾਂ। ਸ਼ੈਂਪੂ ਵੈਸੇ ਵਧੀਆ ਏ, ਮੈਂ ਯੂਜ਼ ਕੀਤਾ ਆ, ਠੀਕ ਹੈ।
ਤੇ ਹੁਣ ਮੈਂ ਤੁਹਾਨੂੰ ਇਹਦਾ ਦੱਸ ਦਿੰਦੀ ਹਾਂ ਰਿਵਿਊ। ਤੇ ਜਿਹੜਾ ਇਹਦਾ ਪਹਿਲੀ ਵਾਰ ਮੈਂ ਯੂਜ਼ ਕੀਤਾ ਹੈ, ਠੀਕ ਹੈ, ਤੇ ਮੈਂ ਤੁਹਾਨੂੰ ਸਾਈਡ 'ਤੇ ਦਿਖਾ ਦੂੰਗੀ। ਮੈਂ ਆਪਣੇ ਹੇਅਰ ਨੂੰ ਕੋਮ ਕਰ ਰਹੀ ਸੀ, ਹੈ ਨਾ, ਮੈਂ ਸੋਚਿਆ ਤੁਹਾਨੂੰ ਦਿਖਾ ਦਾਂ। ਮੇਰੇ ਕੋਲ ਹੈ ਨਹੀਂ ਸੀ ਕੋਈ ਵੀਡੀਓ ਬਣਾਉਣ ਵਾਲਾ ਤੇ ਮੈਂ ਆਪਣੇ ਹੇਅਰ ਦੀ ਖੁਦ ਹੀ ਸ਼ੀਸ਼ੇ ਸਾਹਮਣੇ ਖੜ੍ਹ ਕੇ ਵੀਡੀਓ ਬਣਾ ਲਈ, ਸਾਈਡ 'ਤੇ ਦੇਖ ਸਕਦੇ ਹੋ। ਤੇ ਜੇ ਮੈਂ ਇਹਦੀ ਗੱਲ ਕਰਾਂ, 10 ਗੁਣਾ ਸਮੂਥ ਕਰਦਾ ਤੇ ਜੀ ਇਹ ਸਮੂਥ ਕਰਦਾ ਹੈ, ਸ਼ੈਂਪੂ ਨੇ ਜ਼ਰੂਰ ਸਮੂਥ ਕੀਤਾ ਹੈ ਮੇਰੇ ਵਾਲਾਂ ਨੂੰ। ਲੇਕਿਨ ਇਹ ਜਿਹੜੀ ਸਮੂਥਨੈਸ ਹੈ ਆਪਾਂ ਨੂੰ ਦਹੀਂ ਤੋਂ ਵੀ ਮਿਲ ਜਾਂਦੀ ਹੈ, ਅਲਸੀ ਦੀ ਜੈਲ ਤੋਂ ਵੀ ਮਿਲ ਜਾਂਦੀ ਹੈ, ਹੈ ਨਾ। ਆਪਾਂ ਜਿਹੜੀ ਆਪਣੇ ਮਤਲਬ ਘਰ ਦੀਆਂ ਰੈਮਡੀਆਂ ਏ, ਆਂਡੇ ਤੋਂ, ਐਗ ਤੋਂ ਮਿਲ ਜਾਂਦੀ ਹੈ ਜੇ ਆਪਾਂ ਲਗਾਉਂਦੇ ਹਾਂ ਆਪਣੇ ਵਾਲਾਂ 'ਤੇ, ਹੈ ਨਾ। ਤੇ ਸ਼ਾਈਨ ਲਈ ਅਲਸੀ ਦੀ ਜੈਲ ਸਭ ਤੋਂ ਵਧੀਆ ਹੈ, ਉਹਦੇ ਨਾਲ ਸ਼ਾਈਨ ਮਿਲ ਜਾਂਦੀ ਹੈ। ਵੀ ਕਹਿਣ ਦਾ ਮਤਲਬ ਵੀ ਜੇ ਆਪਾਂ ਕਹੀਏ ਵੀ ਪਾਰਲਰ ਵਰਗੇ ਵਾਲ ਸਮੂਥ ਹੋ ਜਾਣਗੇ, ਐਵੇਂ ਦਾ ਤਾਂ ਕੁਛ ਨਹੀਂ ਹੋਇਆ ਹੈਗਾ। ਆਪਾਂ ਜਿਹੜੀ ਸਮੂਥਿੰਗ ਇਹਨੇ ਦਿੱਤੀ ਆ, ਆਪਾਂ ਉਹ ਆਪਣੀ ਰੈਮਡੀਜ਼ ਘਰ ਦੀ ਜਿਹੜੀ ਆ ਨੁਸਖੇ ਨੇ, ਹੈ ਨਾ, ਦੇਸੀ ਨੁਸਖੇ ਨੇ, ਉਹਨਾਂ ਨਾਲ ਵੀ ਆਪਾਂ ਆਪਣੇ ਵਾਲਾਂ 'ਤੇ ਐਵੇਂ ਦਾ ਸਮੂਥਨਿੰਗ ਜਾਂ ਸ਼ਾਈਨ ਲੈ ਕੇ ਆ ਸਕਦੇ ਹਾਂ, ਠੀਕ ਹੈ। ਪਰ ਜ਼ਿਆਦਾ ਮਹਿੰਗਾ ਨਹੀਂ ਹੈਗਾ। ਜਿਨ੍ਹਾਂ ਕੋਲ ਟਾਈਮ ਨਹੀਂ ਹੈਗਾ ਰੈਮਡੀ ਯੂਜ਼ ਕਰਨ ਦਾ, ਨੁਸਖੇ ਯੂਜ਼ ਕਰਨ ਦਾ, ਉਹ ਇਹਨੂੰ ਜ਼ਰੂਰ ਯੂਜ਼ ਕਰੋ। ਹੁਣ ਤਾਂ ਇਹ 'ਤੇ ਬਾਏ 1 ਗੈਟ 1 ਫ੍ਰੀ ਵੀ ਚੱਲਦਾ ਆ, ਹੈ ਨਾ, ਤੇ ਇੱਕ ਨਾਲ ਇੱਕ ਫ੍ਰੀ ਮਿਲ ਜਾਂਦਾ। 425 ਕੁ ਰੁਪਏ ਦੇ ਆਏ ਤੇ ਮੈਨੂੰ ਲੱਗਦਾ ਇਹ ਦੋ, ਤੇ ਇੱਕ ਮੇਰੀ ਫਰੈਂਡ ਨੇ ਲੈ ਲਿਆ ਤੇ ਇੱਕ ਮੈਂ ਰੱਖ ਲਿਆ। ਜ਼ਿਆਦਾ ਮਹਿੰਗਾ ਤਾਂ ਹੈ ਨਹੀਂ। ਜੇ ਯੂਜ਼ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਯੂਜ਼ ਕਰਕੇ ਦੇਖੋ। ਇੱਕ ਵਾਰ 'ਚ ਮੈਂ ਯੂਜ਼ ਕਰ ਲਿਆ, ਮੈਂ ਇਹ ਨਹੀਂ ਕਹਿੰਦੀ ਸਮੂਥ ਨਹੀਂ ਕਰਿਆ, ਸਮੂਥਿੰਗ ਕਰਿਆ ਵਾਲਾਂ ਨੂੰ, ਪਰ ਆਪਾਂ ਜਿਹੜੀ ਪਹਿਲੀ ਵਾਰ 'ਚ ਇਹਨਾਂ ਨੇ ਲਿਖਿਆ ਵੀ 10 ਗੁਣਾ ਜ਼ਿਆਦਾ ਹੇਅਰ ਸਮੂਥ ਕਰ ਦਿੰਦਾ ਫਸਟ ਵੋਸ਼ ਨਾਲ, ਹੈ ਨਾ, ਉਹ ਤਾਂ ਆਪਾਂ ਆਪਣੀ ਰੈਮਡੀਜ਼ ਨਾਲ ਵੀ ਲੈ ਸਕਦੇ ਹਾਂ, ਠੀਕ ਹੈ। ਪਰ ਯੂਜ਼ ਕਰਨਾ ਤੁਹਾਨੂੰ, ਜੇ ਤੁਹਾਨੂੰ ਲੱਗਦਾ ਸੀ ਯੂਜ਼ ਕਰੀਏ ਤਾਂ ਜ਼ਰੂਰ ਯੂਜ਼ ਕਰੋ। ਵੈਸੇ ਮੈਂ ਇਹਨੂੰ ਹੁਣ ਪੂਰਾ ਖਤਮ ਕਰੂੰਗੀ। ਸ਼ੈਂਪੂ ਵਧੀਆ ਏ। ਤੇ ਜੇ ਮੈਂ ਇਹ ਤੋਂ ਇਲਾਵਾ ਕਿਸੇ ਹੋਰ ਸ਼ੈਂਪੂ ਦੀ ਗੱਲ ਕਰਾਂ, ਲੇਕਿਨ ਕਿਉਂਕਿ ਇਹ ਸਲਫੇਟ ਅਤੇ ਪੈਰਾਬਿਨ ਫ੍ਰੀ ਹੈ, ਤੇ ਆਪਾਂ ਨੂੰ ਐਵੇਂ ਦੀ ਸਮੂਥਿੰਗ ਡਵ ਸ਼ੈਂਪੂ ਨਾਲ ਵੀ ਮਿਲ ਜਾਂਦੀ ਹੈ। ਕੰਡੀਸ਼ਨਰ ਵਾਲੇ ਨਹੀਂ ਆਉਂਦੇ ਹੈਗੇ ਪੋਚ ਜਿਹੜੇ 5-5 ਰੁਪਏ ਵਾਲੇ ਆਉਂਦੇ ਆ, ਹੈ ਨਾ, ਮੈਂ ਉਹ ਜ਼ਿਆਦਾਤਰ ਵਰਤੇ ਨੇ ਪਹਿਲਾਂ, ਉਹਨਾਂ ਨਾਲ ਵੀ ਐਵੇਂ ਦੀ ਸਮੂਥਿੰਗ ਮਿਲ ਜਾਂਦੀ ਹੈ, ਵਧੀਆ ਲੱਗਦੇ ਨੇ ਹੇਅਰ, ਠੀਕ ਹੈ। ਤੇ ਇਹਦੇ ਨਾਲ ਵੀ ਮਿਲ ਜਾਂਦੀ ਹੈ, ਇਹਨੂੰ ਵੀ ਤੁਸੀਂ ਯੂਜ਼ ਕਰ ਸਕਦੇ ਹੋ, ਹੈ ਨਾ। ਤੇ ਮੇਰੇ ਹਿਸਾਬ ਨਾਲ ਜੇ ਮੈਂ ਤੁਹਾਨੂੰ ਕਹਾਂ ਤਾਂ ਤੁਸੀਂ ਜੇ ਯੂਜ਼ ਕਰਨਾ ਚਾਹੋ ਤਾਂ ਇਹਨੂੰ ਮੰਗਵਾ ਕੇ ਯੂਜ਼ ਕਰ ਸਕਦੇ ਹੋ। ਸਮੂਥ ਜ਼ਰੂਰ ਕਰਿਆ, ਠੀਕ ਹੈ। ਜੇ ਤੁਹਾਡੇ ਕੋਲ ਰੈਮਡੀਜ਼ ਵਰਤਣ ਦਾ ਨਹੀਂ ਟਾਈਮ ਹੈਗਾ ਤਾਂ ਤੁਸੀਂ ਇਹ ਸ਼ੈਂਪੂ ਨੂੰ ਜ਼ਰੂਰ ਮੰਗਾ ਕੇ ਦੇਖੋ। ਬਾਏ 1 ਗੈਟ 1 ਫ੍ਰੀ ਹੈ ਜੀ, ਕਿਸੇ ਦੇ ਨਾਲ ਮਤਲਬ ਇਕੱਠੇ ਹੋ ਕੇ ਮੰਗਾ ਸਕਦੇ ਹੋ, 2-200 ਰੁਪਇਆ ਆਉਂਦਾ ਹੈ, ਹੈ ਨਾ, ਦੋਨਾਂ ਨੂੰ। ਤੇ ਜ਼ਰੂਰ ਯੂਜ਼ ਕਰੋ। ਤੇ ਇਹ ਬੋਤਲ ਹੁਣ ਮੈਂ ਸ਼ੈਂਪੂ ਤਾਂ ਯੂਜ਼ ਕਰ ਲਿਆ ਇਹ ਰਾਤ ਇੱਕ ਵਾਰ, ਤੇ ਮੈਂ ਹੋਰ ਵੀ ਇਹਨੂੰ ਜਦ ਤੱਕ ਪੂਰੀ ਬੋਤਲ ਖਤਮ ਹੋਊਗੀ ਤਾਂ ਮੈਂ ਤੁਹਾਨੂੰ ਰਿਵਿਊ ਦਊਂਗੀ। ਸ਼ਾਇਦ 3-4 ਵਾਰ ਯੂਜ਼ ਕਰਨ ਤੋਂ ਬਾਅਦ ਮੈਨੂੰ ਜ਼ਿਆਦਾ ਵਧੀਆ ਰਿਜ਼ਲਟ ਮਿਲੇ, ਹੈ ਨਾ, ਤੇ ਉਹ ਮੈਂ ਸਾਰਾ ਤੁਹਾਨੂੰ ਰਿਵਿਊ ਜ਼ਰੂਰ ਦਊਂਗੀ। ਤੇ ਤੁਸੀਂ ਮੇਰੀ ਵੀਡੀਓ ਨੂੰ ਜ਼ਰੂਰ ਇਹਨੂੰ ਫੁੱਲ ਵੋਚ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਅੱਧ ਵਿਚਾਲੇ ਛੱਡ ਜਾਂਦੇ ਹੋ, ਐਵੇਂ ਚੰਗਾ ਨਹੀਂ ਲੱਗਦਾ ਹੈਗਾ, ਠੀਕ ਹੈ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰੇ 38 ਸਬਸਕ੍ਰਾਈਬਰ ਹੋ ਗਿਆ ਤੇ ਮੈਨੂੰ ਬਹੁਤ ਖੁਸ਼ੀ ਹੈ ਵੀ ਇੱਕ ਇੱਕ ਜਾਣਾ, ਚਾਹੇ ਇੱਕ ਇੱਕ ਜਾਣਾ ਹੀ ਵੱਧ ਰਿਹਾ, ਮੇਰੇ ਨਾਲ ਜ਼ਰੂਰ ਜੁੜ ਰਹੇ ਹੋ ਤੁਸੀਂ, ਠੀਕ ਹੈ। ਤੇ ਮੈਂ ਤੁਹਾਨੂੰ ਬਿਲਕੁਲ ਇਮਾਨਦਾਰੀ ਵਾਲੇ ਰਿਵਿਊ ਦਿੰਦੀ ਹਾਂ। ਪਹਿਲਾਂ ਮੈਂ ਚੀਜ਼ ਨੂੰ ਵਰਤਦੀ ਹਾਂ, ਉਸ ਤੋਂ ਬਾਅਦ ਹੀ ਮੈਂ ਤੁਹਾਨੂੰ ਰਿਵਿਊ ਦਿੰਦੀ ਹਾਂ। ਜੇ ਮੈਨੂੰ ਲੱਗਦਾ ਕੋਈ ਚੀਜ਼ ਨਹੀਂ ਚੱਜ ਦੀ ਹੈਗੀ, ਮੈਂ ਉਹਨੂੰ ਤੁਹਾਨੂੰ ਲੈਣ ਤੋਂ ਮਨਾ ਕਰ ਦਿੰਦੀ ਹਾਂ, ਪਲੀਜ਼ ਉਹਨੂੰ ਨਾ ਲਿਆ ਕਰੋ, ਠੀਕ ਹੈ ਜੀ। ਤੇ ਆਹ ਵਾਲਾ ਰਿਵਿਊ ਤੁਹਾਨੂੰ ਕਿਵੇਂ ਲੱਗਿਆ ਮੇਰਾ ਜ਼ਰੂਰ ਦੱਸਿਓ। ਤੇ ਇਹਦਾ ਫੁੱਲ ਰਿਵਿਊ ਮੈਂ ਜਿੰਨਾ ਟਾਈਮ ਇਹ ਚੱਲਿਆ ਉਹ ਤੋਂ ਬੋਤਲ ਖਤਮ ਹੋਣ ਤੋਂ ਬਾਅਦ ਤੁਹਾਨੂੰ ਜ਼ਰੂਰ ਦਊਂਗੀ। ਤੇ ਜੇ ਤੁਹਾਨੂੰ ਇਹ ਵਾਲੀ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਜਿਹੜੇ ਫਰੈਂਡ ਨਾਲ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ, ਸਹੇਲੀ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ, ਸ਼ੇਅਰ ਕਰ ਦਿਓ। ਤੇ ਮੇਰੇ ਨਾਲ ਜੁੜਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ। ਸਤਿ ਸ਼੍ਰੀ ਅਕਾਲ ਜੀ।